ਡੰਡਉਤ ਬੰਦਨ ਅਨਿਕ ਵਾਰ। ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੂਖ ਉਚਰੈ ਸ਼ਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹ ਤੁਮ ਕਥਾ ਸੁਧਾਰੀ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਵਰ ਛਤਰ ਤਖਤਾਂ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਪਾਰ ਬਖਸ਼ਿਸ਼ਾਂ ਕਰ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਰਸ਼ਨਾਂ ਦੀਆਂ ਦਾਤਾਂ ਬਖਸ਼ ਰਹੇ ਨੇ, ਨਿਤਨੇਮ ਦੀ ਦਾਤ ਬਖਸ਼ੀ। ਆਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜਨ ਦਾ ਯਤਨ ਕਰੀਏ, ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਉਪਰੰਤ ਲੜੀਵਾਰ ਸ੍ਰੀ ਸੁਖਮਨੀ ਸਾਹਿਬ ਦੀ ਜੋ ਕਥਾ ਵਿਚਾਰ ਚੱਲ ਰਹੀ ਹੈ, ਸੋ ਇਸ ਦੇ ਨਾਲ ਜੁੜਨ ਦਾ ਯਤਨ ਕਰੀਏ, ਮਨੋਬਿਰਤੀਆਂ ਨੂੰ ਕਰੀਏ ਇਕਾਗਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਆਪਾਂ ਸ਼ਬਦ ਦੀ, ਜਿਸ ਸ਼ਬਦ ਦੀ ਵਿਚਾਰ ਤੇ ਆਪਾਂ ਵਿਸ਼ਰਾਮ ਲਾਇਆ ਸੀ, ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਹੇ ਭਾਈ, ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਸ੍ਰੇਸ਼ਟ ਜਨਾਂ ਦੀ ਸੰਗਤ ਕਰਕੇ ਮਿਲਦਾ ਹੈ, ਕਿਉਂਕਿ ਸੰਗਤ ਦੇ ਵਿੱਚੋਂ ਲਗਨ ਲੱਗਦੀ ਹੈ, ਗੁਰਮਤਿ ਦੀ ਸੋਝੀ ਮਿਲਦੀ ਹੈ। ਜਦੋਂ ਨਾਮ ਜਪਣ ਵਾਲਿਆਂ ਦੀ ਸੰਗਤ ਕਰਦੇ ਹਾਂ, ਮਨ ਦੇ ਵਿੱਚ ਉਤਸ਼ਾਹ, ਉਮਾਹ ਪੈਦਾ ਹੁੰਦਾ ਹੈ। ਸਰਬ ਨਿਧਾਨ ਨਾਨਕ ਹਰ ਰੰਗ, ਸਾਰੇ ਖਜ਼ਾਨੇ ਮਿਲ ਜਾਂਦੇ ਹਨ, ਨਾਮ ਰੂਪੀ ਪ੍ਰੇਮ ਰੂਪੀ ਰੰਗ ਚੜ੍ਹ ਜਾਂਦਾ ਹੈ। ਰੰਗ ਲਾਗਤ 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 ਹੈ, ਪਾਉ ਭਗਤ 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 ਹੈ। ਸਤਿਗੁਰੂ ਕਿਰਪਾ ਕਰਦੇ ਨੇ, ਕਹਿੰਦੇ ਲਾਲ ਰੰਗ ਜਿਸ ਕੋ ਲੱਗਾ, ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਇਹ ਪ੍ਰੇਮ ਰੂਪੀ ਰੰਗ ਭਾਈ ਜਿਨ੍ਹਾਂ ਨੂੰ ਚੜ ਜਾਵੇ ਉਹ ਫਿਰ ਲਹਿੰਦਾ ਨਹੀਂ। ਆਓ ਅਗਲੀਆਂ ਪੰਕਤੀਆਂ ਦੇ ਨਾਲ ਜੁੜਨ ਦਾ ਯਤਨ ਕਰੀਏ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਹੇ ਭਾਈ, ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਦੇ ਕਰਕੇ ਰਿੱਧੀਆਂ ਸਿੱਧੀਆਂ, ਨੌ ਨਿਧੀਆਂ, ਅਠਾਰਾਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਨੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਭਾਈ ਪ੍ਰਭ ਕੈ ਸਿਮਰਨ, ਵਾਹਿਗੁਰੂ ਦੇ ਸਿਮਰਨ ਕਰਨ ਦੇ ਨਾਲ ਰਿੱਧ ਸਿੱਧ ਨੌ ਨਿਧ, ਨਿਧ ਸਿੱਧ ਨਿਰਮਲ ਨਾਮ ਵਿਚਾਰ। ਹਰੀ ਵਾਹਿਗੁਰੂ ਦੇ ਸਿਮਰਨ ਕਰਕੇ ਨਿਰਗੁਣ ਦਾ ਗਿਆਨ, ਸਰਗੁਣ ਦਾ ਧਿਆਨ ਅਤੇ ਤਤ ਸਰੂਪ ਦਾ ਬੋਧ ਹੋ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਕਹਿੰਦੇ ਭਾਈ ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਦੇ ਵਿੱਚ ਇਹ ਬਰਕਤ ਹੈ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਗਿਆਨ ਧਿਆਨ। ਸਤਿਗੁਰੂ ਕਹਿੰਦੇ ਭਾਈ ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਕਰਕੇ ਗਿਆਨ ਧਿਆਨ ਦੇ ਸਹਿਤ ਤਤ ਭਾਵ ਸਿਧਾਂਤ ਦੇ ਜਾਣਨ ਵਾਲੀ ਸ਼ੁੱਧ ਬੁੱਧੀ ਪ੍ਰਾਪਤ ਹੋ ਜਾਂਦੀ ਹੈ। ਭਾਵ ਤਤ ਵੇਤਿਆਂ ਵਾਲੀ ਬੁੱਧੀ ਪ੍ਰਾਪਤ ਹੋ ਜਾਂਦੀ ਹੈ। ਇੱਕ ਗਿਆਨ ਹੁੰਦਾ, ਆਪਾਂ ਗ੍ਰੰਥ ਪੜ੍ਹ ਲਈਏ, ਗਿਆਨ ਹੋ ਗਿਆ, ਇੱਕ ਆਤਮਿਕ ਗਿਆਨ, ਇੱਕ ਬ੍ਰਹਮ ਗਿਆਨ। ਬਾਹਰੋਂ ਪੜ੍ਹ ਕੇ ਧਾਰਮਿਕ ਗ੍ਰੰਥ ਗਿਆਨ ਇਕੱਠਾ ਕਰ ਲਿਆ, ਧਰਮ ਦਾ ਗਿਆਨ ਇਕੱਠਾ ਕਰ ਲਿਆ, ਸਰੀਰਕ ਗਿਆਨ ਇਕੱਠਾ ਕਰ ਲਿਆ, ਸਮਾਜਿਕ ਗਿਆਨ ਇਕੱਠਾ ਕਰ ਲਿਆ, ਜਾਂ ਹੋਰ ਵਿਗਿਆਨਕ ਗਿਆਨ ਇਕੱਠਾ ਕਰ ਲਿਆ। ਇਹ ਅਕਸਰ ਜਿਹੜਾ ਵੀ ਕੋਈ ਇਸ ਫੀਲਡ ਦੇ ਵਿੱਚ ਹੈ, ਉਹ ਯਤਨ ਕਰਦਾ ਕਿ ਮੈਨੂੰ ਇਹਦਾ ਵੱਧ ਤੋਂ ਵੱਧ ਗਿਆਨ ਹੋਵੇ। ਪਰ ਜੋ ਵਾਹਿਗੁਰੂ ਪਰਮੇਸ਼ਰ ਦੇ ਦਰ ਤੋਂ ਨਾਮ ਜਪ ਕੇ ਉਹ ਗਿਆਨ ਪ੍ਰਾਪਤ ਹੁੰਦਾ, ਉਹ ਤੱਤ, ਉਹ ਬੁੱਧ, ਉਹ ਵਿਵੇਕ ਬੁੱਧ ਪ੍ਰਾਪਤ ਹੁੰਦੀ ਹੈ, ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਤੋਂ ਪ੍ਰਾਪਤ ਹੁੰਦੀ ਹੈ। ਬੋਲੋ ਸਤਨਾਮ। ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਕਰਕੇ ਭਾਈ ਜਪ ਤਪ ਪੂਜਾ ਆਦਿਕ ਦੇ ਫਲ ਪ੍ਰਾਪਤ ਹੋ ਜਾਂਦੇ ਹਨ। ਪਰਮੇਸ਼ਰ ਦੇ ਸਿਮਰਨ ਕਰਕੇ ਜਪ ਤਪ ਪੂਜਾ ਆਦਿ ਸਾਰੇ, ਜਾਂ ਇਦਾਂ ਕਹਿ ਲਈਏ ਭਾਈ, ਸਫਲੇ ਹੋ ਜਾਂਦੇ ਨੇ। ਪੁੰਨ ਕਰਨਾ, ਦਾਨ ਕਰਨੀ, ਪੂਜਾ ਕਰਨੀ ਚੰਗੇ ਕਰਮ ਨੇ, ਪਰ ਜੇ ਵਾਹਿਗੁਰੂ ਦਾ ਪਰਮੇਸ਼ਰ ਦਾ ਸਿਮਰਨ ਹੋਵੇ, ਕਹਿੰਦੇ ਸਭ ਕੁਝ ਫਲ ਕਹਿੰਦੇ ਸਿਮਰਨ ਦੇ ਵਿੱਚੋਂ ਹੀ ਪ੍ਰਾਪਤ ਹੋ ਜਾਂਦੇ ਨੇ। ਪ੍ਰਭ ਕੈ ਸਿਮਰਨ ਵਿਨਸੈ ਦੂਜਾ। ਹੇ ਭਾਈ, ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਕਰਕੇ ਦੂਜਾ ਦਾ ਅਰਥ ਹੈ ਦਵੈਤ ਭਾਵਨਾ, ਬਿਨਸੈ ਦਾ ਭਾਵ ਹੈ ਭਾਈ ਖਤਮ ਹੋ ਜਾਣੀ, ਮਿਟ ਜਾਣੀ। ਕਹਿੰਦੇ ਮਨ ਦੇ ਵਿੱਚੋਂ ਦਵੈਤ ਭਾਵਨਾ ਹੀ ਖਤਮ ਹੋ ਜਾਂਦੀ ਆ। ਉਹ ਸਾਰੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਇਦਾਂ ਤਨ ਮਨ ਅਰਪੋ ਪੂਜ ਚੜਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਭਾਈ ਉਸ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਨਾਮ ਦੇ ਵਿੱਚ ਇਹ ਬਰਕਤਾਂ ਹਨ। ਕਹਿੰਦੇ ਪ੍ਰਭ ਕੇ ਸਿਮਰਨ ਬਿਨਸੈ ਦੂਜਾ, ਜਬ ਧਾਰੈ ਕੋ ਵੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਬ ਲਗ ਮੋਹ ਮਗਨ ਸੰਗ ਮਾਏ ਤਬ ਲਗ। ਜਦੋਂ ਕਹਿੰਦੇ ਭਾਈ ਮਨ ਦੇ ਵਿੱਚ ਕਿਸੇ ਨੂੰ ਵੈਰੀ ਬਣਾ ਲਿਆ, ਮਿੱਤਰ ਬਣਾ ਲਿਆ, ਉਹਦਾ ਮਨ ਵੀ ਨਹੀਂ ਨਾਮ ਦੇ ਵਿੱਚ ਲੱਗਦਾ। ਸਿਮਰਨ ਦੇ ਸਦਕਾ ਭਾਈ ਦਵੈਤ ਭਾਵਨਾ ਖਤਮ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ। ਹਰੀ ਵਾਹਿਗੁਰੂ ਦੇ ਸਿਮਰਨ ਕਰਕੇ ਤੀਰਥਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ। ਕਹਿੰਦੇ ਤੀਰਥ ਸਨਾਤਨ ਧਰਮ ਦੇ ਵਿੱਚ ਬਹੁਤ ਮੰਨੇ ਨੇ, ਪਰ ਜਿਸ ਦੇ ਵਿੱਚੋਂ ਅਠਾਹਠ ਤੀਰਥ ਮੁੱਖ ਮੰਨੇ ਜਾਂਦੇ ਨੇ। ਕਹਿੰਦੇ ਹੋ ਸਕਿਆ ਸਾਰੇ ਤੀਰਥਾਂ ਤੇ ਨਹੀਂ ਜਾ ਸਕਿਆ, ਕਹਿੰਦੇ ਅਠਾਹਠ ਤੇ ਜ਼ਰੂਰ ਜਾਓ। ਪਰ ਸਤਿਗੁਰੂ ਕਹਿੰਦੇ ਭਾਈ ਤੈਨੂੰ ਤੂੰ ਜੇ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਵਿੱਚ ਚੱਲੇਗਾ, ਅੱਠ ਸੱਠ ਤੀਰਥ ਸਗਲ ਪੁੰਨ। ਕਹਿੰਦੇ ਜਿੰਨਾ ਅਠਾਹਠ ਤੀਰਥਾਂ ਤੇ ਜਾਣ ਦਾ ਸਾਰਾ ਪੁੰਨ ਹੈ ਨਾ, ਜੀ ਦਇਆ ਪ੍ਰਵਾਨ। ਜੇ ਤੂੰ ਜੀਵਾਂ ਤੇ ਦਇਆ ਕਰੇਗਾ ਤੈਨੂੰ ਅਠਾਹਠ ਤੀਰਥਾਂ ਦਾ ਫਲ ਮਿਲ ਜਾਵੇਗਾ। ਹੁਣ ਦੂਸਰੇ ਪਾਸੇ ਸਤਿਗੁਰੂ ਕਹਿੰਦੇ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਭਾਈ ਸੰਗਤ ਜੀ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ। ਕਹਿੰਦੇ ਤੀਰਥਾਂ ਦੇ ਇਸ਼ਨਾਨ ਦਾ ਫਲ ਘਰੇ ਬੈਠਿਆਂ ਪ੍ਰਾਪਤ ਹੋ ਸਕਦਾ ਹੈ। ਹੁਣ ਆਪਾਂ ਅਰਦਾਸ ਕਰਦੇ ਹਾਂ ਹਰ ਰੋਜ਼ ਸ਼੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦੇ ਦਰਸ਼ਨ ਇਸ਼ਨਾਨ। ਹੁਣ ਹਰ ਰੋਜ਼ ਹਰ ਇੱਕ ਸਿੱਖ ਦੇ ਲਈ ਇਸ਼ਨਾਨ ਨਹੀਂ ਸੁਭਾਗ ਪ੍ਰਾਪਤ ਹੋ ਸਕਦਾ ਹਰ ਰੋਜ਼। ਹਾਂ, ਜੋ ਅੰਮ੍ਰਿਤਸਰ ਸਾਹਿਬ ਜਾਂ ਇਲਾਕੇ ਦੇ ਦੂਰੋਂ ਨੇੜਿਓਂ ਸੰਗਤ, ਬਹੁਤੇ ਨੇਮੀ ਪ੍ਰੇਮੀ ਮੈਂ ਵੇਖੇ ਨੇ ਜਿਹੜੇ ਰੋਜ਼ ਆ ਕੇ ਸ਼੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਦੇ ਨੇ, ਸੇਵਾ ਕਰਦੇ ਨੇ। ਪਰ ਜੇ ਕਿਤੇ ਹਰ ਇੱਕ ਦੀ ਗੱਲ ਕਰੀਏ, ਹੁਣ ਦੂਰੋਂ ਤੋਂ ਆ ਕੇ ਨਹੀਂ ਕਰ ਸਕਦੇ, ਦੇਸ਼ਾਂ ਵਿਦੇਸ਼ਾਂ ਤੱਕ ਗੁਰੂ ਨਾਨਕ ਦੀ ਸਿੱਖੀ ਹੈ। ਕਹਿੰਦੇ ਪਰ ਭਾਈ ਜੇ ਜਿੱਥੇ ਵੀ ਸਿੱਖ ਹੈ ਉਹ ਇਸ਼ਨਾਨ ਕਰਕੇ ਨਾਮ ਜਪੇਗਾ, ਉਹਨੂੰ ਉੱਥੇ ਬੈਠੇ ਹੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨਾਂ ਦਾ ਫਲ ਪ੍ਰਾਪਤ ਹੋ ਜਾਵੇਗਾ। ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਹੇ ਭਾਈ, ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਦਾ ਸਦਕਾ ਕਹਿੰਦੇ ਜੀਵ ਦੀ ਦਰਗਾਹ ਪਰਲੋਕ ਦੇ ਵਿੱਚ ਮੰਨੀ ਜਾਂਦੀ ਆ, ਸਾਡੀ ਘਰ ਵਿੱਚ ਨਹੀਂ ਚੱਲਦੀ। ਹੁਣ ਚਾਹੁੰਦਾ ਹਰ ਕੋਈ ਆ ਵੀ ਮੇਰਾ ਰੋਹਬ ਘਰ ਵਿੱਚ ਚੱਲੇ, ਪਿੰਡ ਵਿੱਚ ਚੱਲੇ, ਇਲਾਕੇ ਵਿੱਚ ਚੱਲੇ, ਪਰ ਕਹਿੰਦੇ ਨਾਮ ਜਪਣ ਵਾਲਿਆਂ ਦੀ, ਸਿਮਰਨ ਕਰਨ ਵਾਲਿਆਂ ਦੀ ਭਾਈ ਦਰਗਾਹ ਦੇ ਵਿੱਚ ਵੀ ਮੰਨੀ ਜਾਂਦੀ ਆ। ਪ੍ਰਭ ਕੈ ਸਿਮਰਨ ਦਰਗਾਹ ਮਾਨੀ। ਦਰਗਾਹ ਦੇ ਵਿੱਚ ਹੁਣ ਆਪਾਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਨਾ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸੁਣਨਾ, ਸੁਣ ਕੇ ਮੰਨਣਾ, ਕਮਾਉਣਾ, ਭਾਵਨਾ ਰੱਖ ਕੇ ਕਹਿੰਦੇ ਅੰਤਰਗਤ ਆਪਣੇ ਅੰਦਰੋਂ ਆਪਣੇ ਮਨ ਨੂੰ ਲੱਗੀ ਮੈਲ, ਜਦੋਂ ਨਾਮ ਦੇ ਨਾਲ ਸਿਮਰਨ ਦੇ ਨਾਲ ਮਨ ਦਾ ਇਸ਼ਨਾਨ ਹੋ ਜਾਂਦਾ ਭਾਈ। ਇੱਕ ਤਨ ਦਾ ਇਸ਼ਨਾਨ ਕਰਨਾ, ਇੱਕ ਮਨ ਦਾ। ਭਾਈ ਗੁਰਦਾਸ ਜੀ ਕਹਿੰਦੇ ਨੇ ਭਾਈ ਭਾਈ ਗੁਰਦਾਸ ਜੀ ਕਹਿੰਦੇ ਜੈਸੇ ਅੱਠ ਸੱਠ ਤੀਰਥ ਪਰਸ ਕੀਓ, ਜੁਗ ਚਾਰ ਚੜਿਓ ਕੈਲਾਸ਼ ਰਹਿਓ। ਜੈਸੇ ਲਾਖ ਵਾਰ ਕੁਰਸ਼ੇਤਰ ਮੈਂ ਅਸਮੇਧ ਜਗ ਅਭੰਗ ਠਹਿਓ। ਜੈਸੇ ਕੋਟ ਵਰਸ ਤਪ ਉਰਧ ਮੁਖੀ ਬੈਸੰਤਰ ਮੈਂ ਤਨ ਦਾਹ ਦਇਓ। ਕਹਿੰਦੇ ਜੀ ਭਾਈ ਜੈਸੇ ਅੱਠ ਸੱਠ ਤੀਰਥ ਪਰਸ ਕੀਓ, ਕਹਿੰਦੇ ਜੇ ਅਠਾਹਠ ਤੀਰਥਾਂ ਤੇ ਤੂੰ ਇਸ਼ਨਾਨ ਕਰ ਲਵੇ, ਜੁਗ ਚਾਰ ਚੜਿਓ ਕੈਲਾਸ਼ ਰਹਿਓ, ਕਹਿੰਦੇ ਕੈਲਾਸ਼ ਪਰਬਤ ਤੇ ਕਹਿੰਦੇ ਚਾਰ ਯੁਗ ਭਾਵੇਂ ਤਪੱਸਿਆ ਕਰ ਲਈ। ਜੈਸੇ ਲਾਖ ਵਾਰ ਕੁਰਸ਼ੇਤਰ ਮੈਂ, ਕੁਰਸ਼ੇਤਰ ਦੀ ਧਰਤੀ ਤੇ ਕਹਿੰਦੇ ਅਸਮੇਧ ਜੱਗ ਵਰਗੇ ਕਹਿੰਦੇ ਲੱਖਾਂ ਜੱਗ ਕਰ ਲਵੇ। ਜੈਸੇ ਕੋਟ ਵਰਸ ਕਰੋੜਾਂ ਵਰਸ ਤਪ ਉਰਧ ਮੁਖੀ, ਕਹਿੰਦੇ ਪੁੱਠੇ ਲਮਕ ਕੇ ਸਿਰ ਥੱਲੇ ਨੂੰ ਪੈਰ ਤਾਹਾਂ ਕਰਕੇ, ਕਹਿੰਦੇ ਕੋਟ ਵਰਸ ਕਰੋੜਾਂ ਸਾਲ ਵੈਸੰਤਰ ਮੈਂ ਤਨ ਦਾਹਿ ਦਇਓ। ਕਹਿੰਦੇ ਭਾਵੇਂ ਧੂਣੀਆਂ ਤਪਦਾ ਰਵੀ, ਭਾਵੇਂ ਜੋ ਵੀ ਯੋਗ ਸਾਧਨਾ ਕਰਦਾ ਰਵੀ, ਪਰ ਧਿਆਨ ਨਾਲ ਗੱਲ ਸੁਣ ਲੈ। ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ, ਕਹਿੰਦੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਵਿੱਚ ਇੰਨੀਆਂ ਬਰਕਤਾਂ ਨੇ, ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹਿਓ। ਬੋਲੋ ਸਤਨਾਮ ਸ੍ਰੀ। ਜਿਹਨੇ ਭਾਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਇੱਕ ਵਾਰੀ ਵਾਹਿਗੁਰੂ ਕਹਿ ਦਿੱਤਾ, ਪੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ, ਕਹਿੰਦੇ ਏਡੀ ਵਿਸ਼ੇਸ਼ਤਾ।
ਵਾਹਿਗੁਰੂ ਦੇ ਨਾਮ ਦੇ ਵਿੱਚ, ਪਰਮੇਸ਼ਰ ਦੇ ਨਾਮ ਦੇ ਵਿੱਚ। ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹਿਓ। ਭਾਈ ਗੁਰਦਾਸ ਜੀ ਕਹਿੰਦੇ ਆ, ਉੱਪਰ ਜਿੰਨਾ ਦੱਸ ਕੇ ਆਏ ਨੇ ਵੀ ਭਾਵੇਂ ਅਠਾਹਠ ਤੀਰਥਾਂ ਦਾ ਇਸ਼ਨਾਨ, ਚਾਰ ਯੁੱਗ ਕੈਲਾਸ਼ ਤੇ ਬੈਠ ਕੇ ਤਪੱਸਿਆ ਕਰ ਲਵੀ, ਲੱਖ ਵਾਰ ਕੁਰਸ਼ੇਤਰ ਤੇ ਅਸ਼ਵਮੇਧ ਜੱਗ ਵੈਸੇ ਕਰ ਨਹੀਂ ਸਕਦਾ ਬੰਦਾ, ਅਸ਼ਵਮੇਧ ਜੱਗ ਇੱਕੇ ਕਰਨਾ ਬੜਾ ਔਖਾ। ਜੈਸੇ ਕੋਟ ਵਰਸ ਉਰਧ ਮੁਖੀ, ਕਹਿੰਦੇ ਪੁੱਠੇ ਲਮਕ ਲਮਕ ਕੇ ਆਪਣੇ ਸਰੀਰ ਤੋਂ ਅੱਗ ਤੇ ਹਵਨ ਕਰਦੇ ਵੀ। ਕਹਿੰਦੇ ਇਹ ਸਾਰੇ ਕਰਮ ਧਰਮ ਕਰਨ ਤੋਂ ਵਿਸ਼ੇਸ਼ ਹੈ। ਹੁਣ ਅੰਮ੍ਰਿਤ ਨਾਮ ਵਿਸ਼ੇਸ਼ ਇਤੀ, ਇੰਨੀ ਵਿਸ਼ੇਸ਼ਤਾ, ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹਿਓ। ਭਾਈ ਜਿਨ੍ਹਾਂ ਨੇ ਇੱਕ ਵਾਰ ਵਾਹਿਗੁਰੂ ਕਿਹਾ। ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਕਹਿੰਦੇ ਨਾਮ ਜਪਣ ਵਾਲਿਆਂ ਦੀ ਭਾਈ ਦਰਗਾਹ ਦੇ ਵਿੱਚ ਮੰਨੀ ਜਾਂਦੀ ਹੈ। ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਕਰਨ ਦੇ ਨਾਲ ਮਨੁੱਖ ਦਾ ਭਲਾ ਹੋ ਜਾਂਦਾ ਹੈ। ਪ੍ਰਭ ਕੈ ਸਿਮਰਨ ਸੋ ਫਲ ਭਲਾ, ਹਰੀ ਵਾਹਿਗੁਰੂ ਦੇ ਸਿਮਰਨ ਕਰਨ ਕਰਕੇ ਸ੍ਰੇਸ਼ਟ ਗਿਆਨ ਫਲਾ ਕਰਕੇ ਭਾਵ ਜੀਵ ਦੀ ਫਲੀਭੂਤ ਹੁੰਦਾ ਹੈ, ਭਾਵ ਗਿਆਨ ਰੂਪ ਸ੍ਰੇਸ਼ਟ ਫਲ ਕਰਕੇ ਫਲਦਾ ਹੈ। ਸੇ ਸਿਮਰਹਿ ਜਿਨ ਆਪ ਸਿਮਰਾਏ। ਹੁਣ ਨਾਮ ਵੀ ਕਹਿੰਦੇ ਹਰ ਕੋਈ ਨਹੀਂ ਜਪ ਸਕਦਾ, ਇਹ ਵੀ ਭਾਈ ਭਾਗਾਂ ਤੋਂ ਬਿਨਾਂ ਨਹੀਂ ਹੋ ਸਕਦਾ। ਆਪਾਂ ਵੇਖਦੇ ਆ ਨਾ, ਗੁਰੂ ਦੇ ਦਰ ਤੇ ਉਹੀ ਆਵੇਗਾ ਨਾ ਜਿਹਨੂੰ ਜਿੱਤੋਂ ਵਾਹਿਗੁਰੂ ਆਪ ਕਿਰਪਾ ਕਰਕੇ ਹਿੰਮਤ ਬਖਸ਼ੇਗਾ। ਕਹਿੰਦੇ ਸੇ ਸਿਮਰੈ, ਕਹਿੰਦੇ ਭਾਈ ਉਹੀ ਸਿਮਰ ਸਕਦਾ ਜਿਹਨੇ ਆਪ ਸਿਮਰਾਏ। ਕਹਿੰਦੇ ਜਿਹਨੂੰ ਵਾਹਿਗੁਰੂ ਕਿਰਪਾ ਕਰਕੇ ਪਰਮੇਸ਼ਰ ਆਪ ਸਿਮਰਨ ਕਰਵਾਉਂਦਾ। ਵੇਖੋ ਕਿੱਡੀ ਵੱਡੀ ਸ਼ਰਧਾ ਭਾਵਨਾ ਦੀ ਗੱਲ ਸਤਿਗੁਰੂ ਕਹਿੰਦੇ ਨੇ। ਕਹਿੰਦੇ ਸੇ ਸਿਮਰਹਿ ਜਿਹਨੇ ਆਪ ਸਿਮਰਾਏ, ਜਿਹਤੇ ਵਾਹਿਗੁਰੂ ਆਪ ਕਿਰਪਾ ਕਰਦੇ ਹਨ। ਨਾਨਕ ਤਾਂ ਕੈ ਲਾਗੋਂ ਪਾਏ। ਕਹਿੰਦੇ ਜਿਹੜੇ ਭਾਈ ਫਿਰ ਜਪਦੇ ਨੇ, ਜਿਨ੍ਹਾਂ ਤੇ ਗੁਰੂ ਕਿਰਪਾ ਕਰਕੇ ਨਾਮ ਜਪਾਉਂਦਾ। ਸਤਿਗੁਰੂ ਕਹਿੰਦੇ ਭਾਈ ਇਹੋ ਜਿਹੇ ਗੁਰਮੁਖਾਂ ਦੇ, ਇਹੋ ਜਿਹੀਆਂ ਸੰਗਤਾਂ ਦੇ ਤਾਂ ਚਰਨਾਂ ਦੇ ਉੱਤੇ ਸੀਸ ਰੱਖ ਦੇਣਾ ਚਾਹੀਦਾ। ਬੋਲੋ ਸਤਨਾਮ ਸ੍ਰੀ। ਸਿੱਧੇ ਜਿਹੇ ਅਰਥ ਨੇ ਸੁਖਮਨੀ ਸਾਹਿਬ ਬਾਣੀ ਆਪ ਸੰਗਤਾਂ ਪੜ੍ਹਦੇ ਹੋ ਭਾਈ। ਸਤਿਗੁਰੂ ਦੇਖੋ ਕਿੱਡੀ ਕਿਰਪਾ, ਕਹਿੰਦੇ ਸੇ ਸਿਮਰਹਿ ਜਿਨ ਆਪ ਸਿਮਰਾਏ।
ਬੰਦਾ ਆਪ ਨਹੀਂ ਕੁਛ ਕਰ ਸਕਦਾ, ਹਿੰਮਤ ਜ਼ਰੂਰ ਕਰਨੀ ਆ। ਇਹ ਕਹਿ ਕੇ ਵੀ ਨਹੀਂ ਸਾਰਨਾ ਕਿ ਭਾਈ ਜਦੋਂ ਵਾਹਿਗੁਰੂ ਨਾਮ ਜਪਾਵੇਗਾ ਉਦੋਂ ਜਪ ਲਾਂਗੇ। ਉਹ ਭਾਈ ਵਾਹਿਗੁਰੂ ਨੇ ਤੈਨੂੰ ਮਨੁੱਖਾ ਜਨਮ ਦੇ ਦਿੱਤਾ, ਇਹ ਮਨੁੱਖਾ ਜਨਮ ਨਾਮ ਜਪਣ ਵਾਸਤੇ ਹੀ ਤਾਂ ਦਿੱਤਾ, ਹੋਰ ਕਾਹਦੇ ਵਾਸਤੇ ਦਿੱਤਾ? ਕਿ ਨਸ਼ਿਆਂ ਵਿਸ਼ਿਆਂ ਦੇ ਵਿੱਚ ਤੈਨੂੰ ਗਲਤਾਨ ਹੋਣ ਦੇ ਲਈ ਇਹ ਜਨਮ ਪ੍ਰਾਪਤ ਹੋਇਆ। ਸਤਿਗੁਰੂ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਭਾਈ ਇਹ ਵਾਰੀ ਆ, ਚੁਰਾਸੀ ਲੱਖ ਜੂਨ ਤੋਂ ਬਾਅਦ ਇਹ ਵਾਰੀ ਮਿਲੀ ਆ ਵਾਰੀ, ਇਹਨੂੰ ਆਪਾਂ ਗੋਲਡਨ ਚਾਂਸ ਕਹਿ ਲਈਏ। ਜੇ ਹੱਥੋਂ ਨਿਕਲ ਗਿਆ ਪੌੜੀ ਛੁੜਕੀ, ਫਿਰ ਹਾਥ ਨਾ ਆਵੇ, ਅਹਿਲਾ ਜਨਮ ਗਵਾਇਆ। ਕਹਿੰਦੇ ਭਾਈ ਇਹ ਜਨਮ ਨੂੰ ਕੇਰਾ ਪੌੜੀ, ਜਿਸ ਤਰ੍ਹਾਂ ਆਪਾਂ ਕੋਠੇ ਤੇ ਚਵਾਰੇ ਤੇ ਚੜ੍ਹਨਾ ਹੋਵੇ, ਲੱਕੜ ਦੀਆਂ ਪੌੜੀਆਂ ਪਹਿਲੇ ਸਮੇਂ ਤੋਂ ਹੁੰਦੀਆਂ, ਜੇ ਕਿਤੇ ਹੱਥੋਂ ਛੁੱਟ ਜਾਵੇ, ਜਿੰਨੀ ਪੌੜੀਆਂ ਚੜ੍ਹਿਆ ਹੋਇਆ ਦਾੜ ਦੇ ਬੰਦਾ ਥੱਲੇ ਡਿੱਗ ਪੈਂਦਾ। ਇਸੇ ਤਰ੍ਹਾਂ ਵਾਹਿਗੁਰੂ ਨਾਮ ਰੂਪੀ ਪੌੜੀ ਚੜ੍ਹਦਿਆਂ ਜਾਣਾ, ਸਵਾਸ ਸਵਾਸ ਇੱਕ ਦੂ ਜੀਵੋ ਲੱਖ ਹੋਏ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਇਤ ਰਾਹੇ ਪਤ ਪਵੜੀਆ ਚੜੀਐ ਹੋਏ ਇੱਕ ਈਸ, ਇੱਕ ਈਸ਼, ਇੱਕ ਈਸ਼ਵਰ ਦੇ ਵਿੱਚ, ਪਰਮੇਸ਼ਰ ਦੇ ਵਿੱਚ, ਪਰਮਾਤਮਾ ਦੇ ਵਿੱਚ ਅਭੇਦ ਹੋਣਾ। ਸਤਿਗੁਰੂ ਕਹਿੰਦੇ ਭਾਈ ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾਂ ਕੈ ਲਾਗੋਂ ਪਾਏ। ਭਾਈ ਇਹੋ ਜਿਹੇ ਨਾਮ ਜਪਣ ਵਾਲਿਆਂ ਦੇ ਤਾਂ ਚਰਨੀ ਲੱਗ ਜਾਣਾ ਚਾਹੀਦਾ, ਚਰਨਾਂ ਤੇ ਸੀਸ। ਸਤਿਗੁਰੂ ਕਹਿੰਦੇ ਨੇ, ਆਪਾਂ ਤਾਂ ਪੜ੍ਹ ਸੁਣ ਕੇ ਵਿਚਾਰ ਕਰ ਸੁਣ ਰਹੇ ਹਾਂ ਨਾ, ਇਹ ਸਤਿਗੁਰੂ ਇਹ ਗੱਲ ਆਖਦੇ ਨੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਸਾਡਾ ਵੀ ਚਿੱਤ ਕਰਦਾ ਵੀ ਅਸੀਂ ਵੀ ਨਾਮ ਜਪਣ ਵਾਲਿਆਂ ਦੇ ਨਾਨਕ ਤਾਂ ਕੈ ਲਾਗੋਂ ਪਾਏ, ਕਹਿੰਦੇ ਉਹਨਾਂ ਦੇ ਪੈਰੀਂ ਲੱਗ ਜਾਈਏ, ਚਾ ਪੈਰਾਂ ਨੂੰ ਹੱਥ ਲਾਈਏ, ਪੈਰਾਂ ਤੇ ਸੀਸ ਰੱਖ ਦਈਏ। ਸੋ ਇੱਥੇ ਵਿਸ਼ਰਾਮ ਦਿੰਦੇ ਹਾਂ, ਸਮਾਂ ਹੋ ਗਿਆ। ਸਤਿਗੁਰੂ ਦੀ ਕਿਰਪਾ ਸਦਕਾ ਇੱਕ ਪਦੇ ਦੀ ਵਿਚਾਰ ਕੀਤੀ ਹੈ। ਵਿਚਾਰਾਂ ਕਰਦਿਆਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਬਖਸ਼ਣਹਾਰ ਹਨ, ਕਿਰਪਾ ਕਰਨ, ਸੁਮਤ ਬਖਸ਼ਿਸ਼ ਕਰਨ, ਗੁਰਮਤਿ ਦੀ ਸੋਝੀ ਬਖਸ਼ਿਸ਼ ਕਰਨ, ਗੁਰਮਤਿ ਅਨੁਸਾਰ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਸ਼ਬਦ ਦੀ ਵਿਚਾਰ ਸਤਿਗੁਰੂ ਕਰਨ ਦੀ, ਸੁਣਨ ਦੀ, ਕਮਾਉਣ ਦੀ ਬਲ ਬੁੱਧ ਸਮਰੱਥਾ ਬਖਸ਼ਿਸ਼ ਕਰਨ ਜੀ। ਸੋ ਭੁੱਲਾਂ ਦੀ ਖਿਮਾ ਬਖਸ਼ੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।